ਦੇਸ਼ ਦੀ ਸੇਵਾ ਕਰਦੇ ਹੋਏ ਦੋ ਨੌਜਵਾਨ ਸ਼ਹੀਦ ਹੋ ਗਏ, ਪਰੰਤੂ ਉੱਥੇ ਹੀ ਪੰਜਾਬ ਸਰਕਾਰ ਦੇ ਵੱਲੋਂ ਉਹਨਾਂ ਨੂੰ ਸ਼ਹੀਦਾਂ ਦਾ ਦਰਜਾ ਨਹੀਂ ਦਿੱਤਾ ਗਿਆ। ਇਸ ਗੱਲ ਨੂੰ ਲੈ ਕੇ ਹੁਣ ਲਗਾਤਾਰ ਅਕਾਲੀ ਦਲ ਸਵਾਲ ਉਠਾ ਰਿਹਾ ਹੈ ਤੇ ਉੱਥੇ ਉਹਨਾਂ ਦਾ ਕਹਿਣਾ ਹੈ ਕਿ ਮਜੀਠਾ ਹਲਕਾ ਦੇ ਵਿੱਚ ਕੁਝ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਕਈ ਨੌਜਵਾਨਾਂ ਦੀ ਮੌਤ ਹੋ ਗਈ, ਪਰੰਤੂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦਿੱਤਾ ਗਿਆ। ਦੂਜੇ ਪਾਸੇ ਉੱਥੇ ਹੀ ਹਜੇ ਤੱਕ ਇਹ ਗੱਲ ਦਾ ਵੀ ਨਹੀਂ ਪਤਾ ਲੱਗਿਆ ਕਿ ਇਹ ਨਕਲੀ ਸ਼ਰਾਬ ਆਈ ਤਾਂ ਆਈ ਕਿੱਥੋਂ। ਤੇ ਦੂਜੇ ਪਾਸੇ ਉੱਥੇ ਹੀ ਅਕਾਲੀ ਦਲ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਸਵਾਲ ਚੱਕੇ ਜਾ ਰਹੇ ਨੇ। ਸਰਬਜੀਤ ਝਿੰਜਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਦੇਸ਼ ਦੀ ਸੇਵਾ ਕਰਦੇ ਹੋਏ ਦੋ ਨੌਜਵਾਨ ਅਗਨੀਵੀਰ ਆਕਾਸ਼ਦੀਪ ਸਿੰਘ ਅਤੇ ਫਾਇਰਮੈਨ ਗਗਨਦੀਪ ਸਿੰਘ ਜਿਹੜੇ ਕਿ ਬੀਤੇ ਦਿਨਾਂ ਦੇ ਵਿੱਚ ਸ਼ਹੀਦ ਹੋ ਜਾਂਦੇ ਨੇ, ਉਹਨਾਂ ਨੂੰ ਲੈ ਕੇ ਹਜੇ ਪੰਜਾਬ ਸਰਕਾਰ ਨੇ ਕੋਈ ਨਾ ਤਾਂ ਮੁਆਵਜ਼ਾ ਦਿੱਤਾ ਹੈ ਤੇ ਨਾ ਹੀ ਉਹਨਾਂ ਨੂੰ ਕੋਈ ਸ਼ਹੀਦੀ ਦਰਜਾ ਦਿੱਤਾ ਹੈ, ਤੇ ਜਿਸ ਤੋਂ ਬਾਅਦ ਹੁਣ ਵੱਡੀ ਮੰਗ ਕੀਤੀ ਜਾ ਰਹੀ ਹੈ। ਹੋਰ ਕੀ ਕਹਿਣਾ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬਦਲਾਅ ਦੀ ਪੰਜਾਬ ਦੀ ਸਰਕਾਰ ਦੀ ਬਹੁਤ ਹੀ ਨੀਵੇਂ ਪੱਧਰ ਦੀ ਮਾਨਸਿਕਤਾ ਤੇ ਗੱਲਾਂ ਤੋਂ ਇਲਾਵਾ ਸਾਡੇ ਕੁਝ ਵੀ ਪੱਲੇ ਨਹੀਂ ਪੈਂਦਾ। ਹਾਲਾਤ ਇਹ ਨੇ ਕਿ ਫਰੀਦਕੋਟ ਦੇ ਜ਼ਿਲ੍ਹੇ ਦੇ ਪਿੰਡ ਚਾਹਲ ਦੇ ਅਗਨੀਵੀਰ ਸਾਡੇ ਸ਼ਹੀਦ ਹੋਏ ਨੇ ਆਕਾਸ਼ਦੀਪ ਸਿੰਘ, ਜੋ ਫੌਜ ਦੇ ਵਿੱਚ ਅਗਨੀਵੀਰ ਸੀਗੇ। ਨਾ ਤਾਂ ਦੇਸ਼ ਦੀ ਸਰਕਾਰ ਨੇ, ਨਾ ਪੰਜਾਬ ਸਰਕਾਰ ਨੇ ਕੋਈ ਪਰਿਵਾਰ ਦੀ ਮਦਦ ਨਹੀਂ, ਕੋਈ ਪਰਿਵਾਰ ਦੇ ਮੈਂਬਰ ਨੂੰ ਕੋਈ ਨੌਕਰੀ ਨਹੀਂ, ਕੋਈ ਕਿਸੇ ਤਰ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ। ਉਹਦੇ ਨਾਲ ਹੀ ਫਾਇਰਮੈਨ ਗਗਨਦੀਪ ਸਿੰਘ, ਜੋ ਕਿ ਕਿਸਾਨਾਂ ਦੀ ਫਸਲ ਨੂੰ ਅੱਗ ਲੱਗ ਗਈ, ਉਹਦਾ ਬਚਾਅ ਕਰਦੇ ਹੋਏ ਅੱਗ ਦੇ ਵਿੱਚ ਝੁਲਸਿਆ ਗਿਆ, ਉਸ ਨੌਜਵਾਨ ਦੀ ਮੌਤ ਹੋ ਗਈ, ਜੋ ਕੇਵਲ 10,000 ਦੀ ਆਊਟਸੋਰਸ ਜਿਹੜੀ ਦੇ ਤੌਰ ਤੇ ਉਹ ਤਨਖਾਹ ਤੇ ਕੰਮ ਕਰਦਾ ਸੀ। ਮਤਲਬ ਹਾਲਾਤ ਦੇਖੋ, ਚਾਹੇ ਕੋਈ ਅਗਨੀਵੀਰ ਸਾਡਾ ਸ਼ਹੀਦ ਹੋ ਰਿਹਾ, ਨਾ ਤਾਂ ਉਹਨੂੰ ਕੋਈ ਸ਼ਹੀਦ ਦਾ ਦਰਜਾ, ਫਾਇਰਮੈਨ ਜੋ ਕਿਸਾਨਾਂ ਦੀ ਫਸਲ ਨੂੰ ਬਚਾਉਂਦਾ ਹੋਇਆ ਵਿਚਾਰਾ ਦਮ ਤੋੜ ਗਿਆ ਉੱਥੇ ਹਾਦਸੇ ਦੇ ਵਿੱਚ, ਉਹਦਾ ਕੋਈ ਮੁਆਵਜ਼ਾ ਨਹੀਂ, ਕੋਈ ਪਰਿਵਾਰ ਨੂੰ ਮਦਦ ਨਹੀਂ, ਕੋਈ ਗੱਲਬਾਤ ਨਹੀਂ। ਇੱਕ ਪਾਸੇ ਤਾਂ ਕਹਿੰਦੇ ਆ ਕਿ ਜੈ ਜਵਾਨ ਜੈ ਕਿਸਾਨ, ਨਾ ਤਾਂ ਜੈ ਜਵਾਨ ਦੇ ਨਾਲ ਸਰਕਾਰ ਖੜੀ ਹੈ ਤੇ ਨਾ ਹੀ ਕਿਸਾਨਾਂ ਦੀ ਮਦਦ ਕਰਨ ਵਾਲੇ ਫਾਇਰਮੈਨ ਗਗਨਦੀਪ ਸਿੰਘ ਦੇ ਨਾਲ ਖੜੀ ਆ। ਦੂਜੇ ਪਾਸੇ ਇਹ ਜ਼ਰੂਰ ਆ ਵੀ ਜਿਹੜੇ ਸ਼ਰਾਬ ਦੇ ਨਾਲ ਮਰ ਗਏ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਵੀ ਨੇ ਤੇ ਪੈਸੇ ਵੀ ਨੇ, 10-10 ਲੱਖ ਦਾ ਮੁਆਵਜ਼ਾ ਵੀ ਆ। ਮਾਨਸਿਕਤਾ ਦਾ ਫਰਕ ਤਾਂ ਦੇਖੋ ਸਰਕਾਰ ਦਾ ਕੀ ਹੈ। ਮਤਲਬ ਸਰਕਾਰ ਐਡੀ ਨਿਕੰਮੀ ਹੋ ਚੁੱਕੀ ਆ ਕਿ ਨਾ ਤਾਂ ਹੁਣ ਦੇਸ਼ ਦੇ ਜਵਾਨਾਂ ਨਾਲ ਹੈ, ਨਾ ਕਿਸਾਨਾਂ ਨਾਲ ਹੈ, ਨਾ ਕਿਸਾਨਾਂ ਦਾ ਕੋਈ ਭਲਾ ਕਰਨ ਵਾਲੇ ਕਿਸੇ ਡਿਪਾਰਟਮੈਂਟ ਦੇ ਅਧਿਕਾਰੀ ਨਾਲ ਹੈ। ਸੋ ਜਿੱਥੇ ਅਸੀਂ ਉਸ ਸ਼ਹੀਦ ਨੂੰ, ਆਕਾਸ਼ਦੀਪ ਸਿੰਘ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ, ਉੱਥੇ ਹੀ ਇਹ ਮੰਗ ਕਰਦੇ ਹਾਂ ਕਿ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਅਤੇ ਪਰਿਵਾਰ ਦੀ ਮਦਦ ਕੀਤੀ ਜਾਵੇ। ਨਾਲ ਹੀ ਜਿਹੜਾ ਫਾਇਰਮੈਨ ਸਾਡਾ ਨੌਜਵਾਨ ਗਗਨਦੀਪ ਸਿੰਘ ਆਪਣੀ ਡਿਊਟੀ ਦੌਰਾਨ ਹਾਦਸੇ ਦੇ ਵਿੱਚ ਆਪਣੀ ਜਾਨ ਗਵਾ ਗਿਆ, ਉਹਦੇ ਪਰਿਵਾਰ ਦੀ ਵੀ ਸਾਰ ਲਈ ਜਾਵੇ। ਕੇਵਲ ਤੇ ਕੇਵਲ ਸਰਕਾਰ ਦੇ ਬੰਦਿਆਂ ਦੁਆਰਾ ਬਣਾਈ ਹੋਈ ਨਕਲੀ ਸ਼ਰਾਬ, ਜਾਅਲੀ ਜ਼ਹਿਰੀਲੀ ਸ਼ਰਾਬ ਪੀ ਕੇ ਮਰਨ ਵਾਲਿਆਂ ਦੀ ਉਹ ਜਿਹੜੀ ਹੈ ਉਹ ਸਾਰ ਨਾ ਲਈ ਜਾਵੇ। ਹਾਲਾਂਕਿ ਉਹ ਹਾਦਸਾ ਜਿਹੜਾ ਹੋਇਆ ਉਹ ਵੀ ਮਾੜਾ ਹੋਇਆ, ਕਿਉਂਕਿ ਇਹ ਸਰਕਾਰ ਹਾਲ ਤੱਕ ਸਾਬਤ ਨਹੀਂ ਕਰ ਸਕੀ ਕਿ ਕਿਹੜੇ ਬੰਦਿਆਂ ਨੇ ਉਹ ਜ਼ਹਿਰੀਲੀ ਸ਼ਰਾਬ ਪਿਲਾ ਕੇ ਬੰਦੇ ਮਾਰੇ ਨੇ। ਸੋ ਇਹ ਮਾਨਸਿਕਤਾ ਦਾ ਫਰਕ ਹੈ, ਸਰਕਾਰ ਬਦਲਾਅ ਵਾਲੀ ਸਰਕਾਰ ਤਾਂ ਹੀ ਕਹਿੰਦੇ ਨੇ। ਸੋ ਮਾਨ ਸਾਹਿਬ ਜਾਗੋ।